ਪੰਜਾਬ ਦਿਓ ਵਿਰੋਧੀਓ, ਪੰਜਾਬ ਨੂੰ ਖਤਮ ਕਰਨ ਵਾਲਿਓ, ਭੁੱਲ ਜੋ ਕਿ ਪੰਜਾਬ ਨੂੰ ਮਾਰ ਦਿਓਗੇ। ਆਹ ਦੇਖ ਲਓ।
ਇੱਕ ਮਿਲੀਅਨ ਡਾਲਰ ਛੇ ਹਜ਼ਾਰ ਤਿੰਨ ਸੌ ਤੇਤੀ। ਸੋ ਇਹ ਬਹੁਤ ਵੱਡਾ ਅਮਾਉਂਟ ਆ। ਹਮੇਸ਼ਾ ਦੀ ਤਰ੍ਹਾਂ ਡੋਨਰ ਡੋਨੇਸ਼ਨ ਬਾਅਦ ਚ ਵੀ ਆਉਂਦੀ ਆ। ਸੇਫ ਟੂ ਸੇ ਵੀ ਕੈਲਗਰੀ ਤੇ ਵੈਨਕੂਵਰ ਦਾ ਇੱਕ ਪੁਆਇੰਟ ਪੰਜ ਮਿਲੀਅਨ ਡਾਲਰ ਹੋ ਜਾਊਗਾ ਪੂਰਾ।
ਅ, ਪੰਜਾਬ ਦੇ ਉਹਨਾਂ ਪੀੜਤ ਲੋਕਾਂ ਲਈ ਜਿਨ੍ਹਾਂ ਨੇ ਹੜ੍ਹ ਨਾਲ ਅ, ਬਹੁਤ ਸਾਰੇ ਪਿੰਡ ਉੱਜੜ ਗਏ ਤੇ ਹੋਰ ਦੁਸ਼ਵਾਰੀਆਂ ਆਈਆਂ ਨੇ, ਉਸ ਦੇ ਸਬੰਧ ਦੇ ਵਿੱਚ ਇਹ ਰੇਡੀਓਥਾਨ ਕੀਤਾ ਗਿਆ ਸੀ, ਅ, ਜਿਹੜਾ ਰੈੱਡ ਐਫ ਐਮ ਅਤੇ ਸਿੱਖੀ ਅਵੇਅਰਨੈਸ ਫਾਊਂਡੇਸ਼ਨ ਇੰਟਰਨੈਸ਼ਨਲ ਦੇ ਸਹਿਯੋਗ ਨਾਲ ਅੱਜ ਸਵੇਰੇ ਸੱਤ ਵਜੇ ਸ਼ੁਰੂ ਹੋਇਆ ਤੇ ਇਸ ਦੇ ਵਿੱਚ ਲਗਾਤਾਰ ਤੁਸੀਂ ਸਾਰਾ ਦਿਨ ਅੱਜ ਦਾਨ ਪੁੰਨ ਕਰਦੇ ਰਹੇ ਹੋ। ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਵਾਲੰਟੀਅਰਸ ਦਾ ਬਹੁਤ ਧੰਨਵਾਦ ਹੈ। ਸਾਡੇ ਡੋਨਰਸ ਨੇ ਅੱਜ ਅ, ਮੇਰਾ ਖਿਆਲ ਹੈ ਵੀ ਕੋਈ ਮਿੰਟ ਬਾਕੀ ਨਹੀਂ ਰਿਹਾ ਜਦੋਂ ਲਗਾਤਾਰ ਉਹਨਾਂ ਨੇ ਪਲੇਜਿੰਗ ਜਿਹੜੀ ਆ ਉਹ ਚਾਲੂ ਰੱਖੀ ਹੈ। ਅਤੇ ਹੁਣ ਮੈਂ ਸਾਡੇ ਪ੍ਰੈਜ਼ੀਡੈਂਟ ਤੇ ਸੀਈਓ ਕੁਲਵਿੰਦਰ ਸਿੰਘ ਸੰਘੇੜਾ ਅਤੇ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ ਬਜੋਏ ਸੈਮੂਅਲ ਜੀ ਅਤੇ ਸਾਡੇ ਪ੍ਰੋਗਰਾਮਿੰਗ ਡਾਇਰੈਕਟਰ ਪੂਜਾ ਜੀ, ਅ, ਉਹਨਾਂ ਨੂੰ ਕਹਾਂਗਾ ਕਿ ਉਹ ਜ਼ਰੂਰ ਅ, ਕਰਮਵਾਰ ਆ ਕੇ ਤੇ ਅੱਜ ਦੀ ਜਿਹੜੀ ਸਾਰੀ ਕਾਰਗੁਜ਼ਾਰੀ ਹੈ ਉਸ ਦੇ ਮੁਤਲਕ ਦੱਸਣ। ਅ, ਕੁਲਵਿੰਦਰ ਸਿੰਘ ਸੰਘੇੜਾ ਜੀ, ਅ, ਤੁਸੀਂ ਦੱਸੋ, ਪਹਿਲਾਂ ਗੱਲਬਾਤ ਕਰੋ ਜੀ ਅਗਲੀ।
ਹਮੇਸ਼ਾ ਦੀ ਤਰ੍ਹਾਂ ਅ, ਸਾਡੀ ਟੀਮ ਨੇ, ਸਾਡੇ ਵਾਲੰਟੀਅਰਸ ਨੇ ਅ, ਬਹੁਤ ਦਿਲੋਂ ਕੰਮ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅ, ਸਾਡੇ ਡੋਨਰਸ ਦਾ ਬਹੁਤ ਬਹੁਤ ਧੰਨਵਾਦ। ਨਾਲ ਨਾਲ ਸਾਡੀ ਵਾਲੰਟੀਅਰ ਨੂੰ ਫੀਡ ਕਰਨ ਵਾਲੇ ਸਾਡੇ ਜਿਹੜੇ ਦੋਸਤ ਮਿੱਤਰ, ਸਾਡੇ ਰੈਸਟੋਰੈਂਟਸ, ਅਨਮੋਲ ਰੈਸਟੋਰੈਂਟਸ, ਨਵਰਾਜ, ਆਰੀਆ ਬੈਂਕਟ ਹਾਲ, ਵੈਜੀ ਗਾਰਡਨ, ਬਜ਼ੀਨੀਜ਼, gateway pizza, pizza AD and Calgary sweets ਵੱਲੋਂ, ਜਿਨ੍ਹਾਂ ਨੇ ਸਾਨੂੰ ਸ- ਸਾਡੇ ਵਾਲੰਟੀਅਰ ਵਾਸਤੇ ਖਾਣਾ ਭੇਜਿਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਐਂਡ ਅਗੇਨ ਮਾਈ ਵੱਡੀ ਭਾਬੀ ਐਜ਼ ਯੂਜੂਅਲ ਸਾਰਾ ਬੇਸਣ ਸਾਰਾ ਕੁਝ ਘਰੋਂ ਬਣਾ ਕੇ ਲਿਆਏ, thank you. ਤਾਂ ਫਾਈਨ ਸਾਈਨਸ ਦਾ ਜਦੋਂ ਵੀ ਅਸੀਂ ਕੋਈ ਇਵੈਂਟ ਕਰਦੇ ਹਾਂ, ਸਾਨੂੰ ਸਾਈਨਸ ਦੀ, ਬੈਨਰਸ ਦੀ ਲੋੜ ਪੈਂਦੀ ਆ। ਉਹ ਮੇਰਾ ਖਿਆਲ ਅਸੀਂ ਉਹਨਾਂ ਨੂੰ ਇੰਨਾ ਟਾਈਮ ਨਹੀਂ ਦਿੰਦੇ, ਲਾਸਟ ਮਿੰਟ ਹੀ ਕਹਿੰਦੇ ਸਾਨੂੰ ਹੁਣੇ ਬਣਾ ਦਿਓ, ਤਾਂ ਸਾਨੂੰ ਆਲਵੇਜ਼ ਸਰਵਿਸ ਦਿੰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਮ ਏ ਕੇ ਵਾਇਰਲੈਸ, ਉਹਨਾਂ ਨੇ ਸਾਨੂੰ ਸਾਰਾ ਆਪਣੇ ਕੰਪਿਊਟਰ ਦਿੱਤੇ ਡਾਟਾ ਐਂਟਰ ਕਰਨ ਵਾਸਤੇ, ਤਾਂ ਉਹਨਾਂ ਭਾਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਰੈਡ ਐਫ ਐਮ ਤੇ ਅੱਜ ਦੋ ਰੇਡੀਓਥਾਨ ਹੋਏ, ਇੱਕ ਕੈਲਗਰੀ ਦੇ ਵਿੱਚ ਤੇ ਇੱਕ ਵੈਨਕੂਵਰ ਸਰੀ ਦੇ ਵਿੱਚ ਹੋਇਆ, ਤਾਂ ਕੱਲ੍ਹ ਨੂੰ ਹੋਊਗਾ ਟੋਰਾਂਟੋ। ਉਮੀਦ ਹੈ ਕਿ ਸਾਡੀ ਕਮਿਊਨਿਟੀ ਇੱਕ ਰੈਡ ਐਫ ਐਮ ਦੀ ਹਿਸਟਰੀ ਵਾਸਤੇ ਇੱਕ ਰੈਕੋਰਡ ਕਾਇਮ ਹੋਊਗਾ ਕਿ ਥੋੜ੍ਹਾ ਜਿਹਾ ਇਮੋਸ਼ਨਲ ਵੀ ਹੁੰਦੇ ਕਿ ਜੋ ਪ- ਸਾਨੂੰ ਪਹਿਲੀ ਵਾਰੀ ਮੌਕਾ ਮਿਲਿਆ ਪੰਜਾਬ ਵਾਸਤੇ ਕੁਛ ਕਰਨ ਨੂੰ। ਜਦੋਂ ਵੀ ਪੰਜਾਬ ਦੇ ਵਿੱਚ ਕੁਛ ਹੋਇਆ, ਅਸੀਂ ਬਹੁਤ ਕੋਸ਼ਿਸ਼ ਕੀਤੀ, ਪਰ ਰੂਲ।